ਪੰਜਾਬੀ ਠੰਡ ਦੇ ਵਿੱਚ ਸਾਡੇ ਮੈਂ ਦੱਸਾਂ ਕਿ ਮੇਰੇ ਨਾਲ ਹੋਰ ਆਉਂਦਾ ਕਿ ਤੂੰ ਘਰ ਨਹੀਂ ਬੰਨ੍ਹਦੀ, ਖਰਚਾ ਬਾਹਲਾ ਕਰਦੀ ਆ, ਪਾਰਲਰ ਜਾਂਦੀ ਆ, ਇੰਨੇ ਪੈਸੇ ਲਾਉਂਦੀ ਆ। ਪਾਉਣੇ ਨੀ ਇਹ ਦਿਨ ਸ਼ਗਨਾਂ ਦੇ।
ਪਾਉਣੇ, ਪਾਉਣੇ, ਪਾਉਣੇ ਨੀ ਇਹ ਦਿਨ ਸ਼ਗਨਾਂ ਦੇ।
ਰੋਜ਼ ਰੋਜ਼ ਨੀ ਆਉਣੇ ਨੀ ਆ ਦਿਨ ਸ਼ਗਨਾਂ ਦੇ।
ਰੋਜ਼ ਰੋਜ਼ ਨੀ ਆਉਣੇ ਨੀ ਆ ਦਿਨ ਸ਼ਗਨਾਂ ਦੇ।
ਰੋਜ਼ ਰੋਜ਼ ਨੀ ਆਉਣੇ ਨੀ ਆ ਦਿਨ ਸ਼ਗਨਾਂ ਦੇ।
ਰੋਜ਼ ਰੋਜ਼ ਨੀ ਆਉਣੇ ਨੀ ਆ ਦਿਨ ਸ਼ਗਨਾਂ ਦੇ।
ਕਰਦੇ ਵੇਹੜਾ ਸੁੱਚਾ, ਕਰਦੇ ਵੇਹੜਾ ਸੁੱਚਾ, ਸੁੱਚਾ ਨੀ ਭਾਗਾਂ ਵਾਲੀਏ।
ਕਰਦੇ ਵੇਹੜਾ ਸੁੱਚਾ, ਸੁੱਚਾ ਨੀ ਭਾਗਾਂ ਵਾਲੀਏ।
ਕਰਦੇ ਵੇਹੜਾ ਸੁੱਚਾ, ਸੁੱਚਾ ਨੀ ਭਾਗਾਂ ਵਾਲੀਏ। ਕਰਦੇ ਵੇਹੜਾ ਸੁੱਚਾ,
ਸੁੱਚਾ ਨੀ ਭਾਗਾਂ ਵਾਲੀਏ।
ਜੇ ਬਾਜ਼ਾਰ ਜਾਵੇਂਗਾ, ਮੈਂ ਵੀ ਜੇ ਬਾਜ਼ਾਰ ਜਾਵੇਂਗਾ,
ਨਾਲ ਜਾਊਂਗੀ। ਮੈਂ ਵੀ ਨਾਲ ਜਾਊਂਗੀ।
ਪਾ ਕੇ ਲੱਠੇ ਦੀ ਸਲਵਾਰ ਸਾਈਕਲ ਆਪ ਚਲਾਊਂਗੀ।
ਪਾ ਕੇ ਲੱਠੇ ਦੀ ਸਲਵਾਰ ਸਾਈਕਲ ਆਪ ਚਲਾਊਂਗੀ।
ਪਾ ਕੇ ਲੱਠੇ ਦੀ ਸਲਵਾਰ
ਸਾਈਕਲ ਆਪ ਚਲਾਊਂਗੀ।
ਪਾ ਕੇ ਲੱਠੇ ਦੀ ਸਲਵਾਰ
ਸਾਈਕਲ ਆਪ ਚਲਾਊਂਗੀ।
ਸਾਡੀਆਂ ਧੀਆਂ, ਅਸੀਂ ਸਾਡੀਆਂ ਧੀਆਂ।
ਜਿਸ ਘਰ ਕੁੜੀਆਂ ਦਾ ਹੱਸਣਾ ਹੈ ਨੀ।
ਜਿਸ ਘਰ ਕੁੜੀਆਂ ਦਾ ਹੱਸਣਾ ਹੈ ਨੀ।
ਜਿਸ ਘਰ ਕੁੜੀਆਂ ਦਾ ਹੱਸਣਾ ਹੈ ਨੀ।
ਉਹ ਘਰ ਜਾਣੇ ਨੇ ਵਿਸਾਰ ਵੇ ਲੋਕੋ, ਧੀਆਂ ਹੁੰਦੀਆਂ ਨੇ ਘਰ ਦਾ ਸ਼ਿੰਗਾਰ ਵੇ ਲੋਕੋ।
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 ਸੁੱਚਾ ਨਾਗ ਸੋਹਣਿਆ,
ਸਾਡਾ ਰੱਬ ਸੋਹਣਿਆ।
ਲੱਗੇ ਸਾਰਿਆਂ ਤੋਂ ਸੋਹਣੀ ਤੇਰੀ ਪੱਗ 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 ਸੋਹਣਿਆ।
ਗਨੇਰੀਆਂ, ਗਨੇਰੀਆਂ, ਗਨੇਰੀਆਂ।
ਗਨੇਰੀਆਂ, ਗਨੇਰੀਆਂ, ਗਨੇਰੀਆਂ।
ਗਨੇਰੀਆਂ, ਗਨੇਰੀਆਂ, ਗਨੇਰੀਆਂ।
ਗਨੇਰੀਆਂ, ਗਨੇਰੀਆਂ, ਗਨੇਰੀਆਂ।
ਤੂੰ ਸੋਹਣੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ।
ਤੂੰ ਸੋਹਣੀ ਪੱਗ ਨਾ ਬੰਨ੍ਹ ਵੇ,
ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ।
ਤੂੰ ਸੋਹਣੀ ਪੱਗ ਨਾ ਬੰਨ੍ਹ ਵੇ, ਨਜ਼ਰਾਂ ਲੱਗਣਗੀਆਂ ਮੇਰੀਆਂ।
ਅਸੀਂ ਵਿਆਹ ਤੇ ਤੂੰ ਮੈਨੂੰ ਨੱਚਦੀ ਵੇਖਣਾ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ।
ਸੂਟ ਸਮਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੇਰੀ ਨੱਚਦੀ ਦੀ ਖਿੱਚ ਮੁੰਡਿਆ।
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਜੇ ਇੰਗਲੈਂਡ ਜਾਵੇਂਗਾ,
ਮੈਂ ਵੀ ਨਾਲ ਜਾਊਂਗੀ।
ਜੇ ਕੈਨੇਡਾ ਜਾਵੇਂਗਾ,
ਮੈਂ ਵੀ ਨਾਲ ਜਾਊਂਗੀ।
ਜੇ ਇੰਗਲੈਂਡ ਜਾਵੇਂਗਾ,
ਮੈਂ ਵੀ ਨਾਲ ਜਾਊਂਗੀ।
ਆ ਵੀਰੂ ਭਾਜੀ ਨੇ 2-3 ਸਾਲ ਹੋ ਗਏ ਸਾਨੂੰ ਲਾਰਾ ਲਾਏ ਨੂੰ, ਕਹਿੰਦੇ ਵੀ ਅਸੀਂ ਤੁਹਾਨੂੰ ਉੱਥੇ ਚੱਕਰ ਲਵਾਵਾਂਗੇ, ਤੇ ਗੱਲ ਨਹੀਂ ਸੁਣਦੇ ਹੁਣ। ਜੇ ਕੈਨੇਡਾ ਜਾਵੇਂਗਾ,
ਮੈਂ ਵੀ ਨਾਲ ਜਾਊਂਗੀ।
ਵੇ ਤੂੰ ਬਿਲਟਾਂ ਲਾ ਕੇ ਬਹਿ ਜੀਂ, ਜਹਾਜ਼ ਮੈਂ ਆਪ ਚਲਾਉਂਗੀ।
ਵੇ ਤੂੰ ਬਿਲਟਾਂ ਲਾ ਕੇ ਬਹਿ ਜੀਂ, ਜਹਾਜ਼ ਮੈਂ ਆਪ ਚਲਾਊਂਗੀ।
ਵੇ ਤੂੰ ਬਿਲਟਾਂ ਲਾ ਕੇ
ਬਹਿ ਜੀਂ, ਜਹਾਜ਼ ਮੈਂ ਆਪ ਚਲਾਊਂਗੀ।
ਵੇ ਤੂੰ ਬਿਲਟਾਂ ਲਾ ਕੇ ਬਹਿ ਜੀਂ,
ਜਹਾਜ਼ ਮੈਂ ਆਪ ਚਲਾਊਂਗੀ।
ਧੀਆਂ ਧੀਆਂ ਕਰ ਚੱਲੀਆਂ
ਸਰਦਾਰੀ, ਆ ਲੈ ਮਾਏ ਸਾਂਭ ਕੁੰਜੀਆਂ।
ਡਰ ਵਿੱਚੋਂ,
ਡਰ ਵਿੱਚੋਂ ਕੂੰਜ ਵਿਛੜੀ ਉੱਡੀ, ਜਾਂਦੀ ਦੀ ਵਿਚਾਰੀ ਕੁਰਲਾਵੇ।
ਧੀਆਂ ਗਊਆਂ ਕਾਮਿਆਂ ਦੀ ਕੋਈ ਪੇਸ਼
ਚੱਲੀਆਂ ਸਰਦਾਰੀ, ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ, ਆ ਲੈ ਮਾਏ ਸਾਂਭ ਕੁੰਜੀਆਂ।
ਸਾਡਾ ਵੱਜਣਾ ਸਬੱਬ ਨਾਲ ਗੇੜਾ, ਅਸੀਂ ਕਿਹੜਾ ਨਿੱਤ ਆਵਣਾ, ਸਾਡਾ ਵੱਜਣਾ ਸਬੱਬ ਨਾਲ ਗੇੜਾ।
ਧੀਆਂ ਕਰ ਚੱਲੀਆਂ ਸਰਦਾਰੀ, ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ
ਰੱਜ ਰੱਜ ਪੈਨੇ ਆਂ ਹੰਢਾਇਆ, ਬਾਪੂ ਤੇਰੇ ਪਿਆਰ ਬਦਲੇ ਅਸੀਂ ਸਾਂਭ ਕੇ ਉਹਨੂੰ ਦਾਗ ਨਾ ਹਵਾ ਜਿੰਨਾ ਲਾਇਆ। ਇੱਕ ਰਾਤ ਹੋਰ ਰੱਖ ਲੈ ਜਾਵਾਂ ਬਾਬਲਾ ਤੇਰੇ ਬਲਿਹਾਰੇ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ।
ਆ ਲੈ ਮਾਏ ਸਾਂਭ ਕੁੰਜੀਆਂ।
ਮੱਤ ਕੰਮ ਆਵਦੀ ਉਮਰ ਸਾਰੀ।
ਹਾਕਮਾਂ ਦੇ ਕੋਲੇ ਜਾ ਸੁਣਾਈਏ ਗੱਲ ਕੱਬੀ ਨਾ।
ਮਾਇਆ ਤੇ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ।
ਐਵੇਂ ਵਿੱਚ ਪਿੰਡ ਦੇ ਸਦਾਈਏ ਖਾਣ ਖੱਬੀ ਨਾ।
ਪੱਗ ਛੱਬੀ ਨਾ, ਹਲ ਵਾਹੁੰਦੇ ਬਾਬੂ ਜੀ ਹੰਢਾਈਏ ਪੱਗ ਛੱਬੀ ਨਾ। ਮਿਠਾਈ ਕਦੇ ਨਾ ਲਾਈ, ਹੈਂਡਕਰਚੀਫ ਨਹੀਂ ਮੁਖ ਪੂੰਝੇ।
ਸ਼ੋਰ ਬੰਗਲਿਆਂ ਮੇ ਅੜੇ ਅੰਗਰੇਜ਼, ਲਾਉਣ ਨਾ ਮੇਜ਼, ਹਾੜ ਵਿੱਚ ਅੰਦਰ ਗੇਟ ਨੂੰ ਜੰਦਰੇ, ਸੜਕ ਤੇ ਪਹਿਰੇ ਕਹਿਣ ਦੜ ਵੱਟ ਲੋ। ਭੇਜ ਤਾਰ ਵਾਇਸਰਾਏ ਜੀ, ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ। ਤੇ ਨਾ ਸੇਕ ਬਿਸਕੁਟਾਂ ਰੁੱਖੀਆਂ ਮੱਖਣ ਨਾਲ ਚੱਟ ਲੋ। ਨਾ ਮੰਨਦੇ ਛਾਉਣੀਆਂ ਪੱਟ ਲੋ।
ਅੱਗੇ ਹੱਥ ਨੂੰ ਉਠਾਉਂਦੇ ਸੀ, ਵਰਜਦਾ ਗਾਂਧੀ ਪੇਸ਼ ਨਾ ਜਾਂਦੀ, ਸਤਿਆਗ੍ਰਹਿ ਕਰਦੇ ਬਹਾਦਰ ਬਣਦੇ, ਫੇਰ ਕੇ ਅੱਖੀਆਂ ਨੈਣ ਨਾ ਨਿਕਲੇ। ਰਹਿਣ ਪਿਆਰ ਫਸਾਦਾਂ ਨੂੰ ਨਹੀਂ ਗੱਲ ਮੰਨਦੇ, ਆਰਡਰ ਭੰਨਦੇ ਤੋੜ ਕੇ ਪਿੰਜਰੇ ਬਾਹਰ ਸ਼ੀਂਹ ਨਿਕਲੇ।
ਆ ਗਈ ਕਰਨ ਬਗਾਵਤ ਜੀ, ਰਲਣ ਤਿੰਨ ਕੌਮਾਂ, ਪਿਆ ਫੁੱਟ ਸੋਮਾ, ਭਗਤ ਸਿੰਘ ਜਾਣ ਕਰੂ ਨੁਕਸਾਨ, ਅਰਜ਼ ਕਰ ਕਿੰਗ ਨੂੰ ਪਛਾਣ ਨੂੰ ਹਟ ਲੋ। ਭੇਜ ਤਾਰ ਵਾਇਸਰਾਏ ਜੀ, ਨਵੇਂ ਉੱਠੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀ।
ਹਾਂਜੀ ਬੇਟਾ, ਕੀ ਨਾਮ ਹੈ ਆਪਣਾ? ਕੀ ਬੋਲ?
ਰਾਜਵਿੰਦਰ ਕੌਰ ਸਰ।
ਠੀਕ ਹੈ, ਕਿੱਥੋਂ ਆਏ ਹੋ?
Sir, local ਬਠਿੰਡਾ।
ਅੱਜ ਤੁਸੀਂ ਇਹ ਮੇਲਾ ਲੱਗਿਆ ਮੇਲ ਜਾਗਦੇ ਜੁਗਨੂਆਂ ਦਾ, ਇਸ ਦੇ ਵਿੱਚ ਤੁਸੀਂ ਕਿਸ ਚੀਜ਼ ਦੀ ਸਟਾਲ ਲਗਾਈ ਹੈ?
ਸਰ, ਪੰਜਾਬੀ ਭੋਜਨ ਦੀ ਸਟਾਲ ਲਾਈ ਹੈ, ਪੰਜਾਬੀ ਢਾਬਾ।
ਕੀ ਕੁਛ ਹੈ ਇਹਦੇ ਵਿੱਚ?
ਸਰ, ਇਹਦੇ ਵਿੱਚ ਇੱਕ ਮੇਨ ਸਪੈਸ਼ਲ ਹੈਗੀ ਆਪਣੀ ਹਾਰੇ ਦੀ ਦਾਲ।
ਜੀ।
ਹਾਰੇ ਦੀ ਦਾਲ, ਕੜ੍ਹੀ।
ਜੀ।
ਮਿਕਸ ਵੈਜ ਸਬਜ਼ੀ ਤੇ ਫੁਲਕੇ ਨਾਲ ਸੈਲਡ।
ਤਲਵਾਰ ਤੇ ਕਮੀਜ਼ ਲੈਂਦਾ ਫਿਰੇ ਨਾਪ ਦੀ।
ਓਏ ਮਦ ਰੰਗ ਵੈਦ ਖੰਘ ਦੀ ਦਵਾਈ ਕਾਨ ਵਿੱਚੋਂ
ਆਪਣੀ ਜ਼ੁਬਾਨ ਨਾਪ ਦੀ।
ਬਾਬੂ ਜੀ ਪੰਜਾਬੀ ਫੇਰ ਬੋਲਦਾ ਜ਼ਬਾਨਾਂ ਹੋਰ।
ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਬਾਪ ਦੀ।
ਬਾਬੂ ਜੀ ਪੰਜਾਬੀ ਫੇਰ ਬੋਲਦਾ ਜ਼ਬਾਨਾਂ। ਉਹ ਇਸ ਸੋਹਣੇ ਦੇਸ਼ ਪੰਜਾਬ ਦੀਆਂ ਸਿਫਤਾਂ ਕੀ ਕੀ ਲਿਖਦੇ ਨੇ, ਆਓ ਸੁਣਦੇ ਹਾਂ ਇਸ ਸੋਹਣੇ ਪੰਜਾਬ ਦੀਆਂ ਗੱਲਾਂ ਬਾਊ ਰਜਬ ਅਲੀ ਦੀ ਕਲਮ। ਦੇ ਗਮਲੇ ਜੇ
ਜਿਹੜੇ ਕੇਤਕੀਆਂ ਤੇ ਗਿੰਦੇ, ਕਿਤੇ ਸ਼ੋਸ਼ਣ ਖੁਸ਼ਬੂ ਦਿੰਦੇ, ਥਾਂ ਥਾਂ ਤੇ ਬਿਜਲੀਆਂ ਬਲੀਆਂ, ਲਾ ਰੀਝਾਂ ਗੁੰਦਲਾਂ ਕਲੀਆਂ, ਕਿਸੇ ਐਸਾ ਹਾਰ ਪਰੋਣਾ ਨਾ, ਵਿਖਦੇ ਸਭ ਬਥੇਰੇ ਦੁਨੀਆ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਗੋਭੀ ਮਟਰ ਟਮਾਟਰ ਗਾਜਰ, ਕਿੱਥੇ ਰੇਤ ਮਤੀਰੇ ਬਾਜਰ, ਕਣਕਾਂ ਦੀਆਂ ਗਿੱਠ ਗਿੱਠ ਬੱਲੀਆਂ, ਮੱਕੀਆਂ ਦੇ ਕੁਚੜੀ ਛੱਲੀਆਂ, ਛਣ ਕੰਗਣ ਛਣਕਣ ਟਾਟਾਂ ਦੇ, ਕਰੇ ਸਰਸੋਂ ਝਰਮਲ ਝਰਮਲ ਜੀ, ਫੁੱਲ ਟਹਿਕਣ ਸਬਜ਼ ਪਲਾਟਾਂ ਦੇ।
ਦੇਖ ਕੇ ਨਹੀਂ ਆਏ ਕਿੰਨੇ ਸੀਗੇ? ਤੇ ਹੋਰ ਆਹ ਮੱਕੀ ਦੀ ਰੋਟੀ ਆਪਣੇ ਪਿੰਡਾਂ ਦੇ ਆ, ਤੁਸੀਂ ਤਾਂ ਆਪਾਂ ਨੂੰ ਤਾਂ ਪਤਾ ਇਹਨਾਂ ਚੀਜ਼ਾਂ ਦਾ ਹਨਾ। ਜਿਹੜੀਆਂ ਆਪਾਂ ਦੂਜੇ ਬਰਗਰ ਪੀਜ਼ੇ ਖਾਂਦੇ ਆ, ਉਹ ਤਾਂ ਨਹੀਂ ਮਿਲਿਆ ਕੋਈ ਇੱਥੇ ਸਟਾਲ? ਕਿਉਂਕਿ ਉਹ ਸਿਹਤ ਲਈ ਇੱਥੋਂ ਪਤਾ ਲੱਗਦਾ ਵੀ ਸਿਹਤ ਲਈ ਹਾਨੀਕਾਰਕ ਆ, ਆਪਾਂ ਖਾਂਦੇ ਜ਼ਰੂਰ ਆ ਪਰ ਸਿਹਤ ਨੂੰ ਸਾਡੀ ਉਹ ਨੁਕਸਾਨ ਕਰਦੇ ਆ। ਤੇ ਹੋਰ ਕੀ ਲੱਗਿਆ ਵਧੀਆ? ਪੁਸਤਕਾਂ ਕਿਤਾਬਾਂ ਦੇ ਸਟਾਲਾਂ ਬਹੁਤ ਆ।
ਬਹੁਤ ਵਧੀਆ ਲੱਗਿਆ ਜੀ।
ਪੜ੍ਹਦੇ ਹੁੰਦੇ ਹੋ?
ਹਾਂਜੀ।
ਅੱਛਾ। ਹਾਂ ਬੱਚੇ, ਤੁਸੀਂ ਕੀ ਕੀ ਦੇਖ ਕੇ ਆਏ ਹੋ? ਕੀ ਕਿਤਾਬਾਂ ਵਾਲੇ ਪਾਸੇ ਗਏ ਸੀ? ਇਧਰਲੇ ਪਾਸੇ ਕਿਤਾਬਾਂ ਵੀ ਆ।
ਹਾਂਜੀ।
ਤੇ ਕਿਹੜਾ ਕਿਤਾਬ ਕੋਈ ਜਿਹੜੀ ਤੁਹਾਡੀ ਪਹਿਲਾਂ ਕੋਈ ਪੜ੍ਹਦੇ ਹੋਵੋਗੇ ਜਾਂ ਤੁਹਾਨੂੰ ਲੱਗਿਆ ਵੀ ਵਧੀਆ ਵਧੀਆ, ਕਿਹੜਾ ਕੋਈ ਲੱਗਿਆ ਕੋਈ ਚੰਗੀ ਚੀਜ਼ ਕੀ ਇੱਥੋਂ ਦੇਖ ਕੇ ਆਏ ਹੋ, ਸਿੱਖ ਕੇ ਆਏ ਹੋ, ਜਿਹੜੀ ਅੱਗੇ ਜਾ ਕੇ ਵੀ ਦੂਜੇ ਤੁਸੀਂ ਆਪਦੇ ਸਾਥੀਆਂ ਬੱਚਿਆਂ ਨੂੰ ਦੱਸੋਗੇ? ਹੈ ਜੀ, ਸੱਭਿਆਚਾਰ ਤਾਂ ਬਹੁਤ ਵੱਡਾ, ਤੇ ਇਹਦੇ ਚ ਕੀ ਸੱਭਿਆਚਾਰ ਦਾ ਕੋਈ ਅੰਗ ਵਿੱਚੋਂ ਇੱਕ ਕੋਈ ਗੱਲ ਦੱਸੋ ਸਾਨੂੰ ਸੱਭਿਆਚਾਰ ਦੀ, ਜਿਹੜਾ ਤੁਹਾਨੂੰ ਵਧੀਆ ਲੱਗਿਆ ਹੋਵੇ।
ਪਹਿਲੀ ਗੱਲ ਇਹ ਹੈ ਜੀ, ਅੱਜ ਕੱਲ੍ਹ ਲੋਕਾਂ ਨੇ ਲਿਫਾਫੇ ਲੈਣੇ ਸ਼ੁਰੂ ਕਰਤੇ।
ਹਾਂਜੀ।
ਲਿਫਾਫਿਆਂ ਨੂੰ ਛੱਡ ਕੇ ਝੋਲਿਆਂ ਨੂੰ ਵਰਤੋ, ਉਹ ਸਾਡੇ ਵਾਸਤੇ ਸਭ ਤੋਂ ਜ਼ਰੂਰੀ ਹੋਇਆ ਪਿਆ ਇਸ ਟਾਈਮ ਦੇ ਵਿੱਚ। ਉਹ ਇੱਥੇ ਬੱਚਿਆਂ ਨੂੰ ਇਸੇ ਚੀਜ਼ ਲਈ ਜਾਗਰੂਕ ਹੋਏ ਹੈ ਵੀ ਲਿਫਾਫੇ ਛੱਡ ਕੇ ਝੋਲੇ ਵਰਤੋ, ਕਿਉਂਕਿ ਲਿਫਾਫੇ ਆਪਾਂ ਨੂੰ ਹਰ ਮੋੜ ਤੇ ਨੁਕਸਾਨ ਦਿੰਦੇ ਨੇ। ਝੋਲੇ ਆਪਾਂ ਲੈ ਕੇ ਜਾਓ, ਘਰੋਂ ਲੈ ਕੇ ਜਾਓ। ਪਹਿਲੇ ਜ਼ਮਾਨੇ ਦੇ ਵਿੱਚ ਸਾਰੇ ਬਜ਼ੁਰਗ ਘਰੋਂ ਲੈ ਕੇ ਜਾਂਦੇ ਸੀ ਤੇ ਹੁਣ ਅੱਜ ਕੱਲ੍ਹ ਅਗਲਾ ਕਹਿੰਦਾ ਕਿ ਉੱਥੋਂ ਦੁਕਾਨ ਤੋਂ ਮਿਲ ਜੂਗਾ, ਸਾਨੂੰ ਲੈਣ ਦੀ ਕੀ ਲੋੜ ਹੈਗੀ ਹੈ।
ਹਾਂਜੀ।
ਤੁਸੀਂ ਲਿਫਾਫਿਆਂ ਦੀ ਗੱਲ ਕੀਤੀ ਹੈ, ਲਿਫਾਫੇ ਵੇਖੋ ਸਰਕਾਰ ਨੇ ਕਈ ਵਾਰੀ ਬੰਦ ਵੀ ਕੀਤੇ ਨੇ, ਪਰ ਫਿਰ ਵੀ ਚੱਲਦੇ ਨੇ।
ਬਹੁਤ ਵਾਰੀ ਬੰਦ ਕਰ ਚੁੱਕੇ ਹੈ, ਪਰ ਲੋਕ ਹਟਦੇ ਹੀ ਨਹੀਂ ਹੈਗੇ ਵੀ ਉਹਨਾਂ ਨੂੰ ਬੰਦ ਕਰੀਏ ਅਸੀਂ, ਕਿਉਂਕਿ ਲੋਕਾਂ ਨੂੰ ਇਹ ਵੀ ਮਿਲੀ ਤਾਂ ਜਾਂਦੇ ਨੇ, ਜੇ ਪਿੱਛੋਂ ਬੈਨ ਹੋ ਜਾਣ ਤਾਂ ਆਪਾਂ ਨੂੰ ਬਹੁਤ ਬੈਨੀਫਿਟ ਹੈ ਇਸ ਚੀਜ਼ ਦਾ।
ਮੈਡਮ, ਇੱਕ ਆਪਾਂ ਕਹਿ ਦਿੰਦੇ ਵੀ ਗਾਣਾ ਸੁਣਦੇ ਹੁੰਦੇ ਸੀ, ਤੁਸੀਂ ਵੀ ਸੁਣਿਆ ਹੋਣਾ ਬੱਚਿਆਂ ਨੇ ਵੀ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ। ਇੱਥੇ ਤੁਸੀਂ ਘੱਗਰੇ ਵੀ ਦੇਖੇ ਹੋਣੇ ਆ, ਫੁਲਕਾਰੀਆਂ ਵੀ ਤੇ ਰੇਸ਼ਮੀ ਨਾਲੇ ਵੀ ਦੇਖੇ ਹੋਣੇ ਆ, ਜਿਹੜਾ ਸਾਡੇ ਪੁਰਾਤਨ ਵਿਰਸਾ ਸੀ। ਹੁੰਦੀਆਂ ਬਹੁਤ ਆ। ਤੇ ਤੁਸੀਂ ਤਾਂ ਵੇਖੋ ਹੁਣ ਕਿੱਡੇ ਕਿੱਡੇ ਮੰਜ਼ਲਾਂ ਤੇ ਪਹੁੰਚੀਆਂ ਖੜੀਆਂ ਲੜਕੀਆਂ। ਸਵਾਲ ਕਰਿਆ ਕਰੋ। ਦੇਖੋ, ਟੀਚਰ ਆ ਤੁਹਾਡੇ, ਇਸ ਤੋਂ ਵੱਧ ਤਾਂ ਕੁਝ ਨਹੀਂ ਕਿ ਮਤਲਬ ਕਿ ਤੁਹਾਡੇ ਮਾਪਿਆਂ ਤੋਂ ਬਾਅਦ ਤੁਹਾਡੇ ਟੀਚਰ ਆ ਤੇ ਇਹ ਦੂਜਾ ਗੁਰੂ ਆਂਹਦੇ ਹੁੰਦੇ ਆ। ਤੇ ਪਰ ਇਹਨਾਂ ਤੋਂ ਸਿੱਖ ਕੇ ਤੇ ਤੁਸੀਂ ਸਵਾਲ ਕਰਨਾ ਸਿੱਖੋ। ਜਦੋਂ ਤੁਸੀਂ ਸਵਾਲ ਨਹੀਂ ਕਰਨਾ ਸਿੱਖਦੇ ਤਾਂ ਕੁਝ ਨਹੀਂ ਤੁਸੀਂ ਸਮਝਦੇ ਜ਼ਿੰਦਗੀ 'ਚ। ਸਵਾਲ ਕਰਨਾ ਸਿੱਖੋ। ਤੇ ਕਿਹੜਾ ਸਕੂਲ ਆ ਜੀ? ਨੰਨਿਆਂ ਵਾਲਿਆਂ ਨੇ ਪਹਿਲ ਕੀਤੀ ਆ ਬਈ, ਮੁਬਾਰਕਾਂ ਨੰਨਿਆਂ ਵਾਲੇ ਸਕੂਲ ਨੂੰ। ਤੇ ਅਸੀਂ ਇਹ ਤੁਹਾਡੀ ਗੱਲ ਪਹੁੰਚਾਵਾਂਗੇ ਸਾਰੇ ਆ ਜਿਹੜੇ ਚੈਨਲ ਜ਼ਰੀਏ। ਬਹੁਤ ਬਹੁਤ ਧੰਨਵਾਦ।
ਮੱਤ ਕੰਮ ਆਵਦੀ ਉਮਰ ਸਾਰੀ।
ਹਾਕਮਾਂ ਦੇ ਕੋਲੇ ਜਾ ਸੁਣਾਈਏ ਗੱਲ ਕੱਬੀ ਨਾ।
ਮਾਇਆ ਤੇ ਜ਼ਮੀਨ ਤੇ ਭਰਾਵਾਂ ਦਾ ਨਾ ਜ਼ੋਰ ਹੋਵੇ।
ਐਵੇਂ ਵਿੱਚ ਪਿੰਡ ਦੇ ਸਦਾਈਏ ਖਾਣ ਖੱਬੀ ਨਾ।
ਪੱਗ ਛੱਬੀ ਨਾ।
ਹਲ ਵਾਹੁੰਦੇ ਬਾਬੂ ਜੀ ਹੰਢਾਈਏ ਪੱਗ ਛੱਬੀ ਨਾ।
ਟਾਈ ਕਦੇ ਨਾ ਲਾਈ, ਹੈਂਡਕਰਚੀਫ ਨਹੀਂ ਮੁਖ ਪੂੰਝੇ।
ਸ਼ੋਰ ਬੰਗਲਿਆਂ ਮੇ ਅੜੇ ਅੰਗਰੇਜ਼ ਲਾਉਣ ਨਾ ਮੇਜ਼, ਹਾੜ ਵਿੱਚ ਅੰਦਰ ਗੇਟ ਨੂੰ ਜੰਦਰੇ, ਸੜਕ ਤੇ ਪਹਿਰੇ ਕਹਿਣ ਦੜ ਵੱਟ ਲੋ। ਭੇਜ ਤਾਰ ਵਾਇਸਰਾਏ ਜੀ ਨਵੇਂ ਉੱਥੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀਆਂ ਪੱਟ ਲੋ। ਤੇ ਨਾ ਸੇਕ ਬਿਸਕੁਟਾਂ ਰੁੱਖੀਆਂ ਮੱਖਣ ਨਾਲ ਚੱਟ ਲੋ। ਨਾ ਮੰਨਦੇ ਛਾਉਣੀਆਂ ਪੱਟ ਲੋ।
ਅੱਗੇ ਹੱਥ ਨੂੰ ਉਠਾਉਂਦੇ ਸੀ, ਵਰਜਦਾ ਗਾਂਧੀ ਪੇਸ਼ ਨਾ ਜਾਂਦੀ, ਸਤਿਆਗ੍ਰਹਿ ਕਰਦੀ ਬਹਾਦਰ ਪਰਨੇ ਫੇਰ ਕੇ ਅੱਡੀਆਂ ਲੈਣ ਨਾ ਨਿਕਲੇ। ਰਹਿਣ ਪਿਆਰ ਫਸਾਦਾਂ ਨੂੰ ਨਹੀਂ ਗੱਲ ਮੰਨਦੇ, ਆਰਡਰ ਭੰਨਦੇ ਤੋੜ ਕੇ ਪਿੰਜਰੇ ਬਾਹਰ ਸ਼ੀਂਹ ਨਿਕਲੇ।
ਆ ਗਈ ਕਰਨ ਬਗਾਵਤ ਜੀ ਰਲ ਤਿੰਨ ਕੌਮਾਂ, ਪਿਆ ਪੁੱਟ ਸੋਮਾ, ਭਗਤ ਸਿੰਘ ਜਵਾਨ ਕਰੂ ਨੁਕਸਾਨ, ਅਰਜ਼ ਕਰ ਕਿੰਗ ਨੂੰ ਪਛਾਣ ਨੂੰ ਹਟ ਲੋ। ਭੇਜ ਤਾਰ ਵਾਇਸਰਾਏ ਜੀ ਨਵੇਂ ਉੱਥੇ ਸ਼ੋਰੇ ਮਾਰਤੇ ਗੋਰੇ, ਹੁਕਮ ਨਾ ਮੰਨਦੇ ਛਾਉਣੀ।
ਹਾਂਜੀ ਬੇਟਾ, ਕੀ ਨਾਮ ਹੈ ਆਪਣਾ? ਕੀ ਬੋਲ?
ਰਾਜਵਿੰਦਰ ਕੌਰ ਸਰ।
ਠੀਕ ਹੈ, ਕਿੱਥੋਂ ਆਏ ਹੋ?
ਸਰ, ਲੋਕਲ ਬਠਿੰਡਾ।
ਅੱਜ ਤੁਸੀਂ ਇਹ ਮੇਲਾ ਲੱਗਿਆ ਮੇਲ ਜਾਗਦੇ ਜੁਗਨੂਆਂ ਦਾ, ਇਸ ਦੇ ਵਿੱਚ ਤੁਸੀਂ ਕਿਸ ਚੀਜ਼ ਦੀ ਸਟਾਲ ਲਗਾਈ ਹੈ?
ਸਰ, ਪੰਜਾਬੀ ਭੋਜਨ ਦੀ ਸਟਾਲ ਲਾਈ ਹੈ, ਪੰਜਾਬੀ ਢਾਬਾ।
ਕੀ ਕੁਛ ਹੈ ਇਹਦੇ ਵਿੱਚ?
ਸਰ, ਇਹਦੇ ਵਿੱਚ ਇੱਕ ਮੇਨ ਸਪੈਸ਼ਲ ਹੈਗੀ ਆਪਣੀ ਹਾਰੇ ਦੀ ਦਾਲ।
ਜੀ।
ਹਾਰੇ ਦੀ ਦਾਲ, ਕੜ੍ਹੀ।
ਜੀ।
ਮਿਕਸ ਵੈਜ ਤੇ ਫੁਲਕੇ ਨਾਲ ਸੈਲਡ।
ਗੋਲੀ ਤਲਵਾਰ ਤੇ ਕਮੀਜ਼ ਲੈਂਦਾ ਫਿਰੇ ਨਾਪ ਦੀ।
ਓਏ ਅਮਦ ਰੰਗ ਵੈਦ ਖੰਘ ਦੀ ਦਵਾਈ ਕੰਨ ਵਿੱਚੋਂ
ਆਪਣੀ ਜ਼ੁਬਾਨ ਨਾਪ ਦੀ।
ਬਾਬੂ ਜੀ ਪੰਜਾਬੀ ਫੇਰ ਬੋਲਦਾ ਜ਼ਬਾਨਾਂ ਹੋਰ।
ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਬਾਪ ਦੀ।
ਬਾਬੂ ਜੀ ਪੰਜਾਬੀ ਫੇਰ ਬੋਲਦਾ ਜ਼ਬਾਨਾਂ।
ਉਹ ਇਸ ਸੋਹਣੇ ਦੇਸ਼ ਪੰਜਾਬ ਦੀਆਂ ਸਿਫਤਾਂ ਕੀ ਕੀ ਲਿਖਦੇ ਨੇ, ਆਓ ਸੁਣਦੇ ਹਾਂ ਇਸ ਸੋਹਣੇ ਪੰਜਾਬ ਦੀਆਂ ਗੱਲਾਂ ਬਾਊ ਰਜਬ ਅਲੀ ਦੀ ਕਲਮ।
ਦੇ ਗਮਲੇ ਜੇ
ਜਿਹੜੇ ਕੇਤਕੀਆਂ ਤੇ ਗਿੰਦੇ, ਕਿਤੇ ਸ਼ੋਸ਼ਣ ਖੁਸ਼ਬੂ ਦਿੰਦੇ, ਥਾਂ ਥਾਂ ਤੇ ਬਿਜਲੀਆਂ ਬਲੀਆਂ, ਲਾ ਰੀਝਾਂ ਗੰਦਲਾਂ ਕਲੀਆਂ, ਕਿਸੇ ਐਸਾ ਹਾਰ ਪਰੋਣਾ ਨਾ, ਵਿਖਦੇ ਸਭ ਬਥੇਰੇ ਦੁਨੀਆ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਗੋਭੀ ਮਟਰ ਟਮਾਟਰ ਗਾਜਰ, ਕਿੱਥੇ ਰੇਤ ਮਤੀਰੇ ਬਾਜਰ, ਕਣਕਾਂ ਦੀਆਂ ਗਿੱਠ ਗਿੱਠ ਬੱਲੀਆਂ, ਮੱਕੀਆਂ ਦੇ ਕੁਚੜੀ ਛੱਲੀਆਂ, ਛਣ ਕੰਗਣ ਛਣਕਣ ਟਾਟਾਂ ਦੇ, ਕਰ ਸਰਸੋਂ ਝਰਮਲ ਝਰਮਲ ਜੀ, ਫੁੱਲ ਟਹਿਕਣ ਸਬਜ਼ ਪਲਾਟਾਂ ਦੇ।